ਹਾਂਜੀ ਮੇਰਾ ਨਾਮ ਜੈਮਲ ਸਿੰਘ ਚੇਅਰਮੈਨ ਭਗਵਾਨ ਵਾਲਮੀਕੀ ਸ਼ਕਤੀ ਦਲ ਇਹ ਜੀ ਅੱਜ ਅਸੀਂ ਥਾਣਾ ਅਜਨਾਲਾ ਦੇ ਵਿੱਚ ਆਏ ਆ ਇਹ ਸਾਡਾ ਛੋਟਾ ਪ੍ਰਾਣਾ ਹੈ ਸਾਡੀ ਛੋਟੀ ਭੈਣ ਦਾ ਘਰ ਵਾਲਾ ਆ ਇਹ ਬੈਂਟਰੀ ਚਲਾਉਂਦਾ ਸੀ ਔਰ ਕੁਝ ਬੱਸ ਵਾਲਿਆਂ ਨੇ ਨੂੰ ਰਸਤੇ ਦੇ ਵਿੱਚ ਘੇਰਿਆ ਸੀ ਪਹਿਲੇ ਪਰ ਇਹਨਾਂ ਨੇ ਆਪਣੇ ਇਹਨਾਂ ਦਾ ਰਸਤੇ ਦੇ ਉੱਪਰ ਹੀ ਘਾਰਿਆ ਬਾਈਪਾਸ ਤੇ ਤੇ ਜਦੋਂ ਇਹਨਾਂ ਨੇ ਉਹਨਾਂ ਨੂੰ ਪੁੱਛਿਆ ਤੇ ਉਹ ਦੋ ਜਣੇ ਆਏ ਇੱਕ ਕੋਲ ਸਰਿਆ ਸੀ ਤੇ ਇੱਕ ਕੋਲ ਪਿਸਤੌਲ ਸੀ ਉਹਨੇ ਸਿਰਧਾਨ ਕੇ ਕੱਢਿਆ ਔਰ ਗੋਲੀਆਂ ਚਲਾਈਆਂ ਲੇਕਿਨ ਗੋਲੀਆਂ ਜਿਹੜੀਆਂ ਉਹਦੇ ਵਿੱਚ ਅੜ ਗਈਆਂ ਔਰ ਉਹ ਨਹੀਂ ਚਲੀਆਂ ਮੌਕੇ ਤੇ ਜੇਕਰ ਤਰਸਾ ਉਹ ਗੋਲੀ ਚਲ ਜਾਂਦੀ ਆ ਤੇ ਅੱਜ ਉੱਥੇ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ ਉਹਦੀ ਆਲਰੇਡੀ ਵੀਡੀਓ ਵੀ ਬਣੀ ਪਈ ਆ ਜਿਹੜੀ ਅਸੀਂ ਕਿ ਡੀਆਈ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਨੂੰ ਸੈਂਡ ਕਰ ਚੁੱਕੇ ਆ ਲੇਕਿਨ ਅਸੀਂ 3 ਵਜੇ ਧਿਆਨ ਕੇ ਵੇਟ ਕਰ ਰਹੇ ਹਜੇ ਤੱਕ ਐਸਐਚਓ ਸਾਹਿਬ ਨਹੀਂ ਆਏ ਔਰ ਕੋਈ ਵੀ ਕਾਰਵਾਈ ਨਹੀਂ ਹੋਈ ਵੀਡੀਓ ਦੇ ਵਿੱਚ ਕੀ ਆ ਉਹਦੇ ਵਿੱਚ ਦੇਖੋ ਜੀ ਉਹ ਸ਼ਰਿਆਮੀ ਪਿਸਤੌਲ ਕੱਢਿਆ ਔਰ ਥੱਲੇ ਨੂੰ ਕਾਢ ਰਿਹਾ ਕਿ ਗੋਲੀ ਅੜੀ ਪਈ ਆ ਚਲਾ ਰਿਹਾ ਆ ਲੇਕਿਨ ਉਹ ਚੱਲ ਨਹੀਂ ਰਿਹਾ ਝਗੜੇ ਦਾ ਮਾਮਲਾ ਕੇ ਕੇਸ ਦਾ ਦਾ ਝਗੜਾ ਝਗੜਾ ਜੀ ਬਸ ਸਵਾਰੀਆਂ ਤੋਂ ਗੱਲ ਦੇ ਕੋਈ ਇੰਨੀ ਵੱਡੀ ਨਹੀਂ ਪਰ ਉਹਨਾਂ ਨੇ ਦੇਖੋ ਇੱਕ ਬਾਸਾਂ ਦੇ ਵਿੱਚ ਪਿਸਤੌਲ ਰੱਖਣੀ ਕੋਈ ਚੰਗੀ ਗੱਲ ਨਹੀਂ ਹੈਗੀ ਇਹ ਤੇ ਕੋਈ ਗੈਂਗਸਟਰਾਂ ਗੈਂਗਸਟਰ ਥੋੜੀ ਜਿਹਾ ਆਪਾਂ ਕਿ ਗੈਂਗਸਟਰਾਂ ਵਾਂਗੂ ਆਪਾਂ ਪਿਸਤੌਲ ਲਈ ਫਿਰਦੇ ਆ ਸਵਾਰੀਆਂ ਚੜਾਉਣੇ ਆ ਚਲੋ ਇਹਨਾਂ ਨਾਲ ਪਿਆਰ ਨਾਲ ਗੱਲ ਕਰ ਸਕਦੇ ਪਰ ਲੇਕਿਨ ਉਹਨਾਂ ਨੇ ਉਹ ਮਾੜੀ ਘਟਨਾ ਏ ਇਸ ਕਰਕੇ ਅਸੀਂ ਪੁਲਿਸ ਨੂੰ ਦਿੱਤੀਆਂ ਅਸੀਂ ਇਹਦਾ ਸੀਐਡੀ ਸੀਐਡੀ ਨੂੰ ਨੋਟ ਕਰਾ ਚੁੱਕੇ ਹਾਂ ਡੀਆਈ ਸਾਹਿਬ ਨੂੰ ਵੀ ਦੱਸ ਚੁੱਕੇ ਹਾਂ ਔਰ ਇਸ ਤੇ ਕਾਰਵਾਈ ਦੀ ਮੰਗ ਕਰਦੇ ਹਾਂ ਉਹਦੀ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਫਿਰ ਮਰਸ ਤੇਜ ਕੀਤਾ ਜਾਏਗਾ ਮੇਰਾ ਨਾਮ ਲਾਪਰੀ ਸਿੰਘ ਆ ਮੈਂ ਪਿੰਡ ਚੱਕੋਂ ਲਾਲਵਲੇ ਤੋਂ ਰਹਿਣਾ ਕੀ ਗੱਲ ਬਾਤ ਹੈ ਇਹ ਮਕਾਨ ਦੀਆਂ ਸਵਾਰੀਆਂ ਖੜਨੀਆਂ ਹਾਂ ਤੇ ਬਸ ਆਹ ਵਾਲਾ ਮੈਨੂੰ ਘੇਰਾ ਘੇਰਿਆ ਤੇ ਕੁੱਟਿਆ ਮਾਰਿਆ ਮੈਨੂੰ ਕੀ ਕਹਿੰਦਾ ਹਾਂ ਤਾਂ ਉਹ ਮੇਰੀਆਂ ਸਵਾਰੀਆਂ ਭਾਈਆਂ ਅੱਛਾ ਤੇ ਮੈਂ ਉਹਨੂੰ ਇਹ ਗੱਲ ਆ ਕਿ ਮੈਂ ਵੀ ਸਪੈਸ਼ਲ ਕੀਤੀਆਂ ਉਹਨਾਂ ਸਵਾਰੀਆਂ ਮਕਾ ਲੀਆਂ ਤੇ ਮੈਂ ਛੱਡ ਕੇ ਆਉਣੀਆਂ ਹਾਂ ਮੈਂ ਬੋਧੀ ਗੱਲ ਮੈਂ ਤਾਰ ਦਿੰਨਾ ਮੈਂ ਸਵਾਰੀਆਂ ਤਾਰਦੀਆਂ ਉਹਨਾਂ ਮੈਨੂੰ ਕੁੱਟਿਆ ਮਾਰਿਆ ਤੇ ਬਾਦਾਂ ਜਦੋਂ ਆਏ ਆ ਕਹੀਂ ਪੁੱਛਿਆ ਆ ਵੀ ਤੁਸੀਂ ਰਾਤ ਉਹ ਘੇਰ ਕੇ ਮੈਨੂੰ ਕੁੱਟਿਆ ਤੁਸੀਂ ਅੱਗੋਂ ਪਸਤੌਰ ਕੱਢ ਲਿਆ ਤੇ ਗੋਲੀਆਂ ਚਲਾਈਆਂ ਇਹਨਾਂ ਨੇ ਵਾਈਫਾਇਲ ਕੀਤਾ ਗੋਲੀਆਂ ਚਲਾਈਆਂ ਨਾ ਕਿਨੇ ਜਣੇ ਸੀ 2 ਜਣੇ ਸੀ ਹੋ ਜਣੇ ਕੌਣ ਹੈਗੇ ਪਤਾ ਕੁਛ ਡਰਾਈਵ ਦਾ ਨਾਮ ਆ ਠਾਕੁਰ ਇੱਕ ਨਕਟਰਿਆਂ ਨਾਲ ਹਾਂਜੀ ਦੋ ਜਣੇ ਆ ਕਿਹੜੀ ਰੋਡ ਤੇ ਬੱਸ ਚੱਲਦੀ ਕਿਹੜੀ ਪਾਸੇ ਇਹ ਇੰਡੀਆ ਰੋਡ ਤੇ ਚੱਲਦੀ ਬੱਸ ਤੇ ਰਹਿਣ ਵਾਲੇ ਉਹ ਫਤਿਹਾਲ ਦੇ ਆ ਹਾਂਜੀ ਪੁਲਿਸੇ ਰੇਡਿਸ ਕਰਕੇ ਵੀ ਸਵਾਰੀਆਂ ਭਈਆਂ ਤਾਂ ਹਾਂਜੀ ਤਾਂ ਸਵਾਰੀਆਂ ਭਈਆਂ ਤਾਂ ਕੁੱਟਿਆ ਨਾ ਮਾਰਿਆ ਪਤਾ ਲੱਗਾ ਇਹਨਾਂ ਨਿੱਜੀ ਪਸਤਵਲੇ ਕਿਹਨਾਂ ਕੁਛ ਲੋ ਦਿਖਾ ਦਿੱਤੀ ਹਾਂਜੀ ਦਿਖਾ ਦਿੰਦੀ ਆ ਕੀ ਕਹਿੰਦੇ ਕੁਛ ਵਾਲੇ ਹਾਲੇ ਕੋਈ ਕਾਰਵਾਈ ਨਹੀਂ ਨਹੀਂ ਮੰਨਦਾ ਨਹੀਂ ਮੰਨ ਕਰਦਾ ਕਾਰਵਾਈ ਹੋਣੀ ਚਾਹੀਦੀ ਹਾਂਜੀ ਕਾਰਵਾਈ ਹੋਣੀ ਚਾਹੀਦੀ ਇਹ ਕੋਈ ਪਿਸਤੌਲ ਹੱਥ ਵਿੱਚ ਲਿਆ ਜੀ ਫਸੂਲ ਹੋਈ ਹੈ ਨਾਲ ਵੀਡੀਓ ਵੀ ਹੈ ਉਸ ਬੰਦੇ ਜਿਹੜੀ ਪੁਟਾਲ ਪੜਤਾਲ ਕੀਤੀ ਜਾ ਰਹੀ ਹੈ ਪੜਤਾਲ ਕਰਕੇ ਜੋ ਵੀ ਕਾਰਵਾਈ ਕਰ ਦਿੱਤੀ ਹੈ ਮੀਡੀਆ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਜਾਂਚ ਕੀਤੀ ਜਾ ਰਹੀ ਹੈ ਡੀਪਲੀ ਜਾਂਚ ਕੀਤੀ ਜਾ ਰਹੀ ਹੈ ਠੀਕ ਹੈ ਜੀ